ਇੱਕ ਅਜਿਹਾ ਖਤਰਾ ਜੋ ਹੌਲੀ-ਹੌਲੀ ਸਾਡੇ ਦਿਲ ਨੂੰ ਘੇਰ ਰਿਹਾ ਹੈ, ਪਰ ਅਸੀਂ ਉਸ ਨੂੰ ਅਕਸਰ ਅਣਦੇਖਾ ਕਰ ਰਹੇ ਹਾਂ। ਅਸੀਂ ਗੱਲ ਕਰ ਰਹੇ ਹਾਂ Heart Blockage ਦੀ, ਜੋ ਅਜਿਹੀ ਬਿਮਾਰੀ ਹੈ ਜੋ ਦਿਲ ਦੀ ਧਮਨੀਆਂ ਵਿੱਚ ਆ ਕੇ ਰੁਕਾਵਟਾਂ ਪੈਦਾ ਕਰਦੀ ਹੈ। ਤਾਂ ਦੱਸ ਦਈਏ ਕਿ Heart Blockage ਹੌਲੀ-ਹੌਲੀ ਵਿਕਸਿਤ ਹੁੰਦਾ ਹੈ, ਪਰ ਸਰੀਰ ਸਮੇਂ ਸਿਰ ਆਪਣੇ ਸੰਕੇਤ ਦੇਣਾ ਵੀ ਸ਼ੁਰੂ ਕਰ ਦਿੰਦਾ ਹੈ। ਤੇ ਇੱਥੇ ਅਸੀਂ ਤੁਹਾਨੂੰ ਦੱਸ ਰਹੇ ਹਾਂ ਇਸ ਦੇ ਸ਼ੁਰੂਆਤੀ ਲੱਛਣਾਂ ਤੇ ਰੋਕਥਾਮ ਦੇ ਉਪਾਵਾਂ ਦਾ। ਤਾਂ ਦੱਸ ਦਈਏ ਕਿ ਦਿਲ ਸਾਡੇ ਸਰੀਰ ਦਾ ਇੰਜਣ ਵਜੋਂ ਕੰਮ ਕਰਦਾ ਹੈ, ਜੋ ਲਗਾਤਾਰ ਖੂਨ ਪੰਪ ਕਰਕੇ ਸਾਨੂੰ ਜੀਵਨ ਦਾਨ ਦਿੰਦਾ ਹੈ। ਪਰ ਜਦੋਂ ਇਸ ਇੰਜਣ ਵੱਲ ਜਾਣ ਵਾਲੇ ਰਸਤਿਆਂ ਦੇ ਵਿੱਚ ਰੁਕਾਵਟ ਆ ਜਾਂਦੀ ਹੈ, ਤਾਂ ਇਹ ਖਤਰੇ ਦਾ ਸੰਕੇਤ ਬਣ ਜਾਂਦਾ ਹੈ। Heart Blockage ਭਾਵ ਦਿਲ ਦੀਆਂ ਧਮਨੀਆਂ ਵਿੱਚ ਰੁਕਾਵਟ ਹੌਲੀ-ਹੌਲੀ ਵਿਕਸਿਤ ਹੁੰਦੀ ਹੈ, ਪਰ ਸਰੀਰ ਸਮੇਂ ਸਿਰ ਆਪਣੇ ਲੱਛਣ ਦਿਖਾਉਣੇ ਵੀ ਸ਼ੁਰੂ ਕਰ ਦਿੰਦਾ ਹੈ। ਛਾਤੀ ਵਿੱਚ ਦਰਦ ਦਾ ਭਾਰੀਪਨ ਇਸ ਦਾ ਮੁੱਖ ਲੱਛਣ ਹੈ। ਛਾਤੀ ਦੇ ਵਿੱਚ ਰੁਕ-ਰੁਕ ਕੇ ਦਬਾਅ, ਜਲਣ ਤੇ ਜਾਂ ਭਾਰੀਪਨ ਮਹਿਸੂਸ ਹੋਣਾ Heart Blockage ਦਾ ਸਭ ਤੋਂ ਆਮ ਲੱਛਣ ਮੰਨਿਆ ਜਾਂਦਾ ਹੈ। ਇਸ ਨੂੰ ਅਕਸਰ ਐਲਜ਼ਾਈਨਾ ਵੀ ਕਿਹਾ ਜਾਂਦਾ ਹੈ। ਇਹ ਦਰਦ ਕਈ ਵਾਰ ਮੋਢੇ, ਬਾਂਹ ਜਾਂ ਪਿੱਠ ਤੱਕ ਫੈਲ ਸਕਦਾ ਹੈ। ਜੇਕਰ ਇਹ ਵਾਰ-ਵਾਰ ਹੋ ਰਿਹਾ ਹੈ, ਤਾਂ ਇਸ ਦੀ ਤੁਰੰਤ ਹੀ ਡਾਕਟਰ ਕੋਲ ਜਾਂਚ ਕਰਵਾਉਣੀ ਜ਼ਰੂਰੀ ਹੋ ਜਾਂਦੀ ਹੈ। ਜੇਕਰ ਤੁਹਾਡਾ ਥੋੜਾ ਜਿਹਾ ਵੀ ਤੁਰਨ ਜਾਂ ਪੌੜੀਆਂ ਚੜ੍ਹਨ ਤੇ ਵੀ ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ, ਤਾਂ ਇਹ Heart Blockage ਦਾ ਸੰਕੇਤ ਹੋ ਸਕਦਾ ਹੈ। ਬਲੋਕੇਜ ਕਾਰਨ ਦਿਲ ਤੱਕ ਆਕਸੀਜਨ ਪਹੁੰਚਣ ਵਿੱਚ ਮੁਸ਼ਕਿਲ ਹੁੰਦੀ ਹੈ, ਜਿਸ ਨਾਲ ਸਾਹ ਲੈਣ ਦੇ ਵਿੱਚ ਵੀ ਮੁਸ਼ਕਿਲ ਪੈਦਾ ਹੁੰਦੀ ਹੈ। ਦਿਨ ਭਰ ਕੋਈ ਭਾਰੀ ਕੰਮ ਕੀਤੇ ਬਿਨਾਂ ਥਕਾਵਟ ਮਹਿਸੂਸ ਕਰਨਾ, ਪੂਰੀ ਰਾਤ ਦੀ ਨੀਂਦ ਤੋਂ ਬਾਅਦ ਵੀ ਕਮਜ਼ੋਰੀ Heart Blockage ਦਾ ਮੁੱਖ ਲੱਛਣ ਹੁੰਦੀ ਹੈ। ਧਮਨੀਆਂ ਵਿੱਚ ਰੁਕਾਵਟ ਦੇ ਕਾਰਨ ਸਰੀਰ ਨੂੰ ਲੋੜੀਂਦਾ ਖੂਨ ਤੇ ਆਕਸੀਜਨ ਨਹੀਂ ਮਿਲਦੀ, ਜਿਸ ਕਾਰਨ ਲਗਾਤਾਰ ਥਕਾਵਟ ਵੀ ਰਹਿੰਦੀ ਹੈ। ਜਦੋਂ Heart Blockage ਦੇ ਕਾਰਨ ਖੂਨ ਪ੍ਰਵਾਹ ਵਿਘਨ ਪੈਂਦਾ ਹੈ, ਤਾਂ ਦਿਮਾਗ ਤੱਕ ਸਿਰਫ ਖੂਨ ਨਹੀਂ ਪਹੁੰਚਦਾ ਤੇ ਇਸ ਦੇ ਨਤੀਜੇ ਵਜੋਂ ਚੱਕਰ ਆਉਣੇ, ਸਰੀਰ ਹਲਕਾ ਹੋਣਾ ਤੇ ਕਈ ਵਾਰ ਤਾਂ ਬੇਹੋਸ਼ੀ ਵੀ ਹੋ ਸਕਦੀ ਹੈ। ਇਸ ਨੂੰ ਆਮ ਕਮਜ਼ੋਰੀ ਸਮਝਣ ਦੀ ਗਲਤੀ ਨਾ ਕਰੋ। ਦਿਲ ਸਹੀ ਢੰਗ ਨਾਲ ਕੰਮ ਨਾ ਕਰਨ ਨਾਲ ਸਰੀਰ ਵਿੱਚ ਤਰਲ ਪਦਾਰਥਾਂ ਦਾ ਧਾਰਨ ਵੱਧ ਜਾਂਦਾ ਹੈ। ਇਸ ਨਾਲ ਪੈਰਾਂ, ਗਿੱਟਿਆਂ ਤੇ ਉਂਗਲਾਂ ਦੇ ਵਿੱਚ ਸੋਜ ਵੀ ਹੋ ਸਕਦੀ ਹੈ। Heart Blockage ਤੋਂ ਇਲਾਵਾ ਦਿਲ ਦੀਆਂ ਅਸਫਲਤਾਵਾਂ ਦੀ ਸ਼ੁਰੂਆਤ ਦੀ ਨਿਸ਼ਾਨੀ ਹੋ ਸਕਦੀ ਹੈ ਤੇ ਬਹੁਤ ਜ਼ਿਆਦਾ ਪਸੀਨਾ ਆਉਣਾ ਵੀ ਇਸ ਦਾ ਮੁੱਖ ਕਾਰਨ ਮੰਨਿਆ ਜਾਂਦਾ ਹੈ। ਤਾਂ ਦੱਸ ਦਈਏ ਕਿ ਗਰਮੀ ਜਾਂ ਕਸਰਤ ਤੋਂ ਬਿਨਾਂ ਵਾਰ-ਵਾਰ ਬਹੁਤ ਹੀ ਜ਼ਿਆਦਾ ਪਸੀਨਾ ਆਉਣਾ ਵੀ Heart Blockage ਦਾ ਸੰਕੇਤ ਹੋ ਸਕਦਾ ਹੈ ਤੇ ਇਹ ਸਥਿਤੀ ਦਿਲ ਦੇ ਵਧੇ ਹੋਏ ਦਬਾਅ ਤੇ ਰੁਕਾਵਟ ਕਾਰਨ ਹੁੰਦੀ ਹੈ। ਖਾਸ ਕਰਕੇ ਛਾਤੀ ਦੇ ਵਿੱਚ ਦਰਦ ਦੇ ਨਾਲ ਪਸੀਨਾ ਆਉਣਾ ਇੱਕ ਗੰਭੀਰ ਖਤਰੇ ਨੂੰ ਦਰਸਾਉਂਦਾ ਹੈ। ਇੱਕ ਅਜਿਹਾ ਖਤਰਾ ਜੋ ਹੌਲੀ-ਹੌਲੀ ਸਾਡੇ ਦਿਲ ਨੂੰ ਘੇਰ ਰਿਹਾ ਹੈ, ਪਰ ਅਸੀਂ ਉਸ ਨੂੰ ਅਕਸਰ ਅਣਦੇਖਾ ਕਰ ਰਹੇ ਹਾਂ। ਅਸੀਂ ਗੱਲ ਕਰ ਰਹੇ ਹਾਂ Heart Blockage ਦੀ, ਜੋ ਅਜਿਹੀ ਬਿਮਾਰੀ ਹੈ ਜੋ ਦਿਲ ਦੀ ਧਮਨੀਆਂ ਵਿੱਚ ਆ ਕੇ ਰੁਕਾਵਟਾਂ ਪੈਦਾ ਕਰਦੀ ਹੈ। ਤਾਂ ਦੱਸ ਦਈਏ ਕਿ Heart Blockage ਹੌਲੀ-ਹੌਲੀ ਵਿਕਸਿਤ ਹੁੰਦਾ ਹੈ, ਪਰ ਸਰੀਰ ਸਮੇਂ ਸਿਰ ਆਪਣੇ ਸੰਕੇਤ ਦੇਣਾ ਵੀ ਸ਼ੁਰੂ ਕਰ ਦਿੰਦਾ ਹੈ। ਤੇ ਇੱਥੇ ਅਸੀਂ ਤੁਹਾਨੂੰ ਦੱਸ ਰਹੇ ਹਾਂ ਇਸ ਦੇ ਸ਼ੁਰੂਆਤੀ ਲੱਛਣਾਂ ਤੇ ਰੋਕਥਾਮ ਦੇ ਉਪਾਵਾਂ ਦਾ। ਤਾਂ ਦੱਸ ਦਈਏ ਕਿ ਦਿਲ ਸਾਡੇ ਸਰੀਰ ਦਾ ਇੰਜਣ ਵਜੋਂ ਕੰਮ ਕਰਦਾ ਹੈ, ਜੋ ਲਗਾਤਾਰ ਖੂਨ ਪੰਪ ਕਰਕੇ ਸਾਨੂੰ ਜੀਵਨ ਦਾਨ ਦਿੰਦਾ ਹੈ, ਪਰ ਜਦੋਂ ਇਸ ਇੰਜਨ ਵੱਲ ਜਾਣ ਵਾਲੇ ਰਸਤਿਆਂ ਦੇ ਵਿੱਚ ਰੁਕਾਵਟ ਆ ਜਾਂਦੀ ਹੈ ਤਾਂ ਇਹ ਖਤਰੇ ਦਾ ਸੰਕੇਤ ਬਣ ਜਾਂਦਾ ਹੈ। Heart Blockage ਭਾਵ ਦਿਲ ਦੀਆਂ ਧਮਨੀਆਂ ਵਿੱਚ ਰੁਕਾਵਟ ਹੌਲੀ-ਹੌਲੀ ਵਿਕਸਿਤ ਹੁੰਦੀ ਹੈ, ਪਰ ਸਰੀਰ ਸਮੇਂ ਸਿਰ ਆਪਣੇ ਲੱਛਣ ਦਿਖਾਉਣੇ ਵੀ ਸ਼ੁਰੂ ਕਰ ਦਿੰਦਾ ਹੈ। ਛਾਤੀ ਵਿੱਚ ਦਰਦ ਦਾ ਭਾਰੀਪਨ ਇਸ ਦਾ ਮੁੱਖ ਲੱਛਣ ਹੈ। ਛਾਤੀ ਦੇ ਵਿੱਚ ਰੁਕ-ਰੁਕ ਕੇ ਦਬਾਅ, ਜਲਣ ਤੇ ਜਾਂ ਭਾਰੀਪਨ ਮਹਿਸੂਸ ਹੋਣਾ Heart Blockage ਦਾ ਸਭ ਤੋਂ ਆਮ ਲੱਛਣ ਮੰਨਿਆ ਜਾਂਦਾ ਹੈ। ਇਸ ਨੂੰ ਅਕਸਰ ਐਲਜ਼ਾਈਨਾ ਵੀ ਕਿਹਾ ਜਾਂਦਾ ਹੈ। ਇਹ ਦਰਦ ਕਈ ਵਾਰ ਮੋਢੇ, ਬਾਂਹ ਜਾਂ ਪਿੱਠ ਤੱਕ ਫੈਲ ਸਕਦਾ ਹੈ। ਜੇਕਰ ਇਹ ਵਾਰ-ਵਾਰ ਹੋ ਰਿਹਾ ਹੈ ਤਾਂ ਇਸ ਦੀ ਤੁਰੰਤ ਹੀ ਡਾਕਟਰ ਕੋਲ ਜਾਂਚ ਕਰਵਾਉਣੀ ਜ਼ਰੂਰੀ ਹੋ ਜਾਂਦੀ ਹੈ। ਜੇਕਰ ਤੁਹਾਡਾ ਥੋੜਾ ਜਿਹਾ ਵੀ ਤੁਰਨ ਜਾਂ ਪੌੜੀਆਂ ਚੜ੍ਹਨ ਤੇ ਵੀ ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ ਤਾਂ ਇਹ Heart Blockage ਦਾ ਸੰਕੇਤ ਹੋ ਸਕਦਾ ਹੈ। ਬਲੋਕੇਜ ਕਾਰਨ ਦਿਲ ਤੱਕ ਆਕਸੀਜਨ ਪਹੁੰਚਣ ਵਿੱਚ ਮੁਸ਼ਕਿਲ ਹੁੰਦੀ ਹੈ, ਜਿਸ ਨਾਲ ਸਾਹ ਲੈਣ ਦੇ ਵਿੱਚ ਵੀ ਮੁਸ਼ਕਿਲ ਪੈਦਾ ਹੁੰਦੀ ਹੈ। ਦਿਨ ਭਰ ਕੋਈ ਭਾਰੀ ਕੰਮ ਕੀਤੇ ਬਿਨਾਂ ਥਕਾਵਟ ਮਹਿਸੂਸ ਕਰਨਾ, ਪੂਰੀ ਰਾਤ ਦੀ ਨੀਂਦ ਤੋਂ ਬਾਅਦ ਵੀ ਕਮਜ਼ੋਰੀ Heart Blockage ਦਾ ਮੁੱਖ ਲੱਛਣ ਹੁੰਦੀ ਹੈ। ਧਮਨੀਆਂ ਵਿੱਚ ਰੁਕਾਵਟ ਦੇ ਕਾਰਨ ਸਰੀਰ ਨੂੰ ਲੋੜੀਂਦਾ ਖੂਨ ਤੇ ਆਕਸੀਜਨ ਨਹੀਂ ਮਿਲਦੀ, ਜਿਸ ਕਾਰਨ ਲਗਾਤਾਰ ਥਕਾਵਟ ਵੀ ਰਹਿੰਦੀ ਹੈ। ਜਦੋਂ Heart Blockage ਦੇ ਕਾਰਨ ਖੂਨ ਪ੍ਰਵਾਹ ਵਿਘਨ ਪੈਂਦਾ ਹੈ ਤਾਂ ਦਿਮਾਗ ਤੱਕ ਸਿਰਫ ਖੂਨ ਨਹੀਂ ਪਹੁੰਚਦਾ ਤੇ ਇਸ ਦੇ ਨਤੀਜੇ ਵਜੋਂ ਚੱਕਰ ਆਉਣੇ, ਸਰੀਰ ਹਲਕਾ ਹੋਣਾ ਤੇ ਕਈ ਵਾਰ ਤਾਂ ਬੇਹੋਸ਼ੀ ਵੀ ਹੋ ਸਕਦੀ ਹੈ। ਇਸ ਨੂੰ ਆਮ ਕਮਜ਼ੋਰੀ ਸਮਝਣ ਦੀ ਗਲਤੀ ਨਾ ਕਰੋ। ਦਿਲ ਸਹੀ ਢੰਗ ਨਾਲ ਕੰਮ ਨਾ ਕਰਨ ਨਾਲ ਸਰੀਰ ਵਿੱਚ ਤਰਲ ਪਦਾਰਥਾਂ ਦਾ ਧਾਰਨ ਵੱਧ ਜਾਂਦਾ ਹੈ। ਇਸ ਨਾਲ ਪੈਰਾਂ, ਗਿੱਟਿਆਂ ਤੇ ਉਂਗਲਾਂ ਦੇ ਵਿੱਚ ਸੋਜ ਵੀ ਹੋ ਸਕਦੀ ਹੈ। Heart Blockage ਤੋਂ ਇਲਾਵਾ ਦਿਲ ਦੀਆਂ ਅਸਫਲਤਾਵਾਂ ਦੀ ਸ਼ੁਰੂਆਤ ਦੀ ਨਿਸ਼ਾਨੀ ਹੋ ਸਕਦੀ ਹੈ ਤੇ ਬਹੁਤ ਜ਼ਿਆਦਾ ਪਸੀਨਾ ਆਉਣਾ ਵੀ ਇਸ ਦਾ ਮੁੱਖ ਕਾਰਨ ਮੰਨਿਆ ਜਾਂਦਾ ਹੈ। ਤਾਂ ਦੱਸ ਦਈਏ ਕਿ ਗਰਮੀ ਜਾਂ ਕਸਰਤ ਤੋਂ ਬਿਨਾਂ ਵਾਰ-ਵਾਰ ਬਹੁਤ ਹੀ ਜ਼ਿਆਦਾ ਪਸੀਨਾ ਆਉਣਾ ਵੀ Heart Blockage ਦਾ ਸੰਕੇਤ ਹੋ ਸਕਦਾ ਹੈ ਤੇ ਇਹ ਸਥਿਤੀ ਦਿਲ ਦੇ ਵਧੇ ਹੋਏ ਦਬਾਅ ਤੇ ਰੁਕਾਵਟ ਕਾਰਨ ਹੁੰਦੀ ਹੈ। ਖਾਸ ਕਰਕੇ ਛਾਤੀ ਦੇ ਵਿੱਚ ਦਰਦ ਦੇ ਨਾਲ ਪਸੀਨਾ ਆਉਣਾ ਇੱਕ ਗੰਭੀਰ ਖਤਰੇ ਨੂੰ ਦਰਸਾਉਂਦਾ ਹੈ।